ਪ੍ਰੀਤ।
ਹਾਂ।
ਆ ਕੀ ਹੈ?
ਭੁੱਕੀ ਹੈ, ਹੋਰ ਕੀ ਹੈ?
ਇਹ 4 ਦਿਨ ਪਹਿਲਾਂ ਤਾਂ ਪਾਈਆ ਦਾ ਪੈਕਟ ਖੋਲਿਆ।
ਇਹ ਤਾਂ ਐਂ ਲੱਗਦਾ ਜਿਵੇਂ ਨਵੀਂ ਲਿਆਂਦਾ ਹੋਵੇ। ਸਵੇਰੇ ਬਾਈ ਪਾਉਣ ਲੱਗ ਰਿਹਾ ਤੇ ਚੋ ਦੂਜੇ ਲਿਫਾਫੇ 'ਚ ਗਿੱਜੇ 'ਚ ਲੈ ਗਿਆ ਦੀ ਪਾ ਕੇ, ਖੇਤ ਲੈ ਗਿਆ ਹੁਣ।
ਹਾਏ, ਮੱਚਣੀ ਨੇ 4 ਦਿਨ ਨਹੀਂ ਕੱਢੇ ਇਹਦੇ ਨਾਲ, ਪਾਈਆ ਨਾਲ, ਤੇ ਆ ਹੁਣ ਫੇਰ ਚੱਕ ਲਿਆ ਹੈ।
ਹੁਣ ਫਿਰ ਜਿਹਨੂੰ ਆਦਤ ਬਣ ਗਈ ਖਾਣ ਦੀ, ਉਹਨੂੰ ਤਾਂ ਦੇਖ ਖਾਣੀ ਹੋਏਗੀ।
ਇਹ ਮੱਚਣੀ 'ਚ ਹੈ ਕੀ ਇਦਾਂ ਦਾ? 2:30 ਵਜੇ ਦਾ ਖਾਣ ਲੱਗਦਾ ਹੈ। ਫੇਰ ਗੇੜੇ ਕੱਢੀ ਜਾਊਗਾ, ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਨੀਂਦ ਨਹੀਂ ਆਉਂਦੀ।
ਇਹ ਸੌਣ ਦਿੰਦੀ ਹੈ ਜਦੋਂ ਅੰਦਰ ਲੰਘ ਜਾਂਦੀ ਹੈ। ਜੇ ਤਾਂ ਬੰਦਾ ਖਾ ਕੇ ਇਹਨੂੰ ਖੇਤ ਬੰਨੇ ਦਾ ਕੰਮ ਧੰਦੇ ਲੱਗ ਜਾਂਦਾ ਕਰਨ, ਤਾਂ ਤਾਂ ਫਿਰ ਕੰਮ ਧੰਦੇ ਦੀਆਂ ਨੇਰੀਆਂ ਲਿਆਂਦਾ। ਨਹੀਂ ਫਿਰ ਜੇ ਖਾ ਕੇ ਬੈਠੂਗਾ ਤਾਂ ਫਿਰ ਇਹਨੂੰ ਬਾਰੇ-ਬਾਰੀ ਖਾਊਗੀ ਉਹ। ਨਾਲੇ ਰੱਖ ਦੇ ਇਹਨੂੰ ਅੰਦਰ ਲਿਜਾ ਕੇ, ਤਾਂ ਇਹ ਦੱਸੇ ਤੂੰ ਕੀ ਕਰਾਉਣਾ ਹੈਗਾ। ਤੇ ਧਰ ਦੇ।
ਪਤਾ ਨਹੀਂ ਕੀ ਹੈ ਮੱਚਣੀ 'ਚ। ਇਹ ਮੱਚਣੀ 'ਚ ਹੈ ਵੀ ਕੁਛ ਕਿ ਇਹਨੂੰ ਐਵੇਂ ਭਾਲ ਉੱਠਦੀ ਹੈ ਖਾਣ ਦੀ? ਮੈਂ ਵੀ ਤਾਂ ਦੇਖਾਂ ਖਾ ਕੇ। ਠੰਡੇ ਪਾਣੀ ਨਾਲ ਖਾ ਲੈਣੀ ਆ। ਨਹੀਂ ਬਹਿ ਜਾਣਾ, ਪਤਾ ਨਹੀਂ ਕਿਵੇਂ ਖਾਂਦਾ।
ਕੀ ਹੋ ਗਿਆ ਹੈ?
ਨਹੀਂ, ਉਹ ਭੁੱਕੀ ਖਾ ਕੇ ਬਹਿ ਗਈ, ਬੜੀ ਕੌੜੀ ਸੀਗੀ।
ਤੈਨੂੰ ਕਿਹਾ ਕਿਹਨੇ ਤੀ ਖਾਣ ਨੂੰ?
ਮੈਂ ਕਿਹਾ ਦੋ ਦੋ ਚਮਚੇ ਖਾਂਦਾ, ਮੈਂ ਵੀ ਖਾ ਕੇ ਦੇਖ ਲਾਂ।
ਲੱਗ ਗਿਆ ਪਤਾ। ਪਾਣੀ ਦੀ ਘੁੱਟ ਪੀ ਲੈ, ਪਾਣੀ ਲਿਆ ਕੇ ਦੇ। ਮੈਂ ਪਾਣੀ ਲਿਆਉਣੀ ਆ।
ਪਤਾ ਨਹੀਂ ਕੀ ਇਹਨੇ ਬਦਾਮ ਪਾਏ ਆ ਜਿਹੜੇ ਇਹਨੂੰ ਵਧੀਆ ਲੱਗਦੇ ਨੇ।
ਸਰਬੀ, ਬਹਿ ਜਾ, ਬਹਿ ਥੱਲੇ, ਬਹਿ ਜਾ ਥੱਲੇ, ਬਹਿ ਜਾ।
ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਦੇ ਤੜਕੇ।
ਲੈ ਕਰ ਆ, ਪੀ ਲੈ ਪਾਣੀ ਦੀ ਘੁੱਟ ਪੀ ਲੈ, ਲੈ ਲੈ, ਪਾਣੀ ਦੀ ਘੁੱਟ ਭਰ ਲੈ।
ਕੀ ਹੋ ਗਿਆ? ਨਹੀਂ ਨਹੀਂ ਸਰਬੀ, ਕੀ ਹੋ ਗਿਆ ਭਾਈ ਇਹਨੂੰ?
ਬਾਈ ਇਹਨੇ ਉਹ ਤੇਰੇ ਲਈ ਭੁੱਕੀ ਜੀ ਪਈ ਤੀ ਰਸੋਈ 'ਚ, ਉਹ ਚ ਚੁੰਡੀ ਕਾ ਖਾ ਲਈ। ਉਹ ਕਿਤੇ ਹੁਣ ਮੈਨੂੰ ਲੱਗਦਾ ਤਾਲੂਏ ਨਾਲ ਲੱਗ ਗਈ ਇਹਦੇ।
ਠੀਕ ਹੈ ਨੀ ਹੈ?
ਪਾਣੀ ਪੀ ਲੈ।
ਕੰਜਰ ਦੇ ਬੰਦੇ ਦਾ ਸਮਾਨ ਕਿਉਂ ਖਾਣੀ ਹੁੰਦੀ ਆ ਤੂੰ ਹੈ? ਯਾਰ ਦੀ ਕੋੜ ਕੇ ਲਿਸਤੀ ਰਹਿਣਾ ਜੱਫੇ।
ਬਾਈ ਇਹਨੂੰ ਤਾਂ ਹੀ ਤੀ ਕਿਤੇ ਚੂਰ ਨਾ ਪਿਆ, ਬਸ ਉਹੀ ਖਾ ਲਈ ਭੁਲੇਖੇ 'ਚ ਹੀ।
ਉਹ ਮੇਰੇ ਸਾਲ ਦੀ ਭਾਫਾ ਬੰਦ ਕਰ ਦੂੰ, ਬਹੁਤ ਤੇਜ਼ ਹੈ ਸਮਾਨ ਇਹ।
ਪੀ ਲੈ ਪਾਣੀ, ਪਾ ਲੈ।
ਠੀਕ ਹੈ।
ਬੇਜਾਣਿਆ, ਕੀ ਆ ਉਹਦੇ ਵਿੱਚ ਜਿਹੜਾ ਤੂੰ ਖਾਨਾ ਮਾਰਦਾ ਹੈ?
ਦੇਖ ਲੈ ਫਿਰ ਕਿੰਨਾ ਸਮਾਨ ਕੌੜਾ ਖਾਣਾ ਪੈਂਦਾ। ਮੈਂ ਕੀ ਸ਼ੌਂਕ ਨੂੰ ਖਾਂਦਾ ਹੈ? ਮਜਬੂਰੀਆਂ ਨੇ।
ਨਿਰਾ ਜ਼ਹਿਰ ਹੈ।
ਮੇਰੇ ਸਾਲ ਦੇ ਅੱਜ ਤੋਂ ਬਾਅਦ ਨਾ ਖਾ ਲਈ ਉਹ ਹੈ, ਸੱਪ ਦੀ ਜੀਭ ਜਿੰਨੀ ਜ਼ਹਿਰ ਆ ਉਹ ਚ।
ਲੈ ਖੜੀ ਹੋ, ਖੜੀ ਹੋ ਜਾ।
ਹਰੀਓ, ਕੁਛ ਨਹੀਂ ਹੋਇਆ ਤੈਨੂੰ? ਪਾਣੀ ਪੀ ਲਿਆ ਹੈ?
ਲੈ ਹੋਰ ਭਰ ਲੈ ਘੁੱਟ ਪਾਣੀ ਦੀ।
ਪਰੇ ਹੋ, ਮੈਨੂੰ ਚੱਕਰ ਆਉਂਦੇ ਆ, ਮੇਰੀ ਬਾਂਹ ਫੜ ਲਾ।
ਕਿਉਂ ਪੰਗੇ ਲੈਣੀ ਇਹਦੇ ਕਸੇ ਨਾਲ?
ਇਹ ਢਹਿ ਜਾਣਾ, ਤੂੰ ਕਿਉਂ ਖਾਣਾ ਇਹਨੂੰ? ਹਾਏ,
ਇਹਨੂੰ ਕਿਹੜਾ ਬਾਈ ਪਤਾ ਤੀ ਵੀ ਇਹ
ਮੇਰਾ ਤਾਂ ਹਾਰਟ ਰੁਕੂਗਾ ਮੈਨੂੰ ਲੱਗਦਾ।
ਐਨੀ ਤੇਜ਼ ਹੈਗੀ।
ਮੇਰਾ ਤਾਂ ਦਿਲ
ਕਿਧਰੇ ਨਹੀਂ ਤੇਰਾ ਹਾਰਟ ਹੂਟ ਰੁਕਦਾ, ਕਰੜੀ ਚਾਹ ਬਣਾ ਕੇ ਪੀ ਲੈ, ਦੇਖੀ ਫਿਰ ਭੈਣ ਦਾ ਡਾਰੀਆਂ ਮਾਰਦੀ।
ਬਾਈ ਚਾਹ ਨਾਲ ਤਾਂ ਹੋਰ ਵੀ ਜ਼ਿਆਦਾ ਚੜੂਗੇ ਇਹਨੂੰ, ਹੋਰ ਪੰਗਾ ਛਿੜੂਗਾ।
ਕਿਧਰੇ ਨਹੀਂ ਚੜਦੀ ਹੈਗੀ। ਖੜ ਜਾ, ਮੰਜਾ ਲਾਉਣਾ।
ਠੀਕ ਵੀ ਐ?
ਖੜ ਜਾ, ਡਾਉਣਾ ਮੰਜਾ।
ਸਾਹ ਔਖਾ ਹੋ ਜਾਂਦਾ, ਮੈਨੂੰ ਤਾਂ ਲੱਗਦਾ ਮੈਂ ਮਰੂੰਗੀ।
ਨਹੀਂ ਮਰਦੀ ਭਾਈ, ਇਹ ਲੈ ਐ ਕਰ ਇੱਥੇ ਪੈ।
ਇਹ ਤਾਂ ਪਤਾ ਨਹੀਂ ਕੀ ਜ਼ਹਿਰ ਸੀਗਾ।
ਪੈ ਜਾ।
ਪਾਣੀ ਲਿਆ ਕੇ ਦੇ ਭਾਈ ਨੂੰ।
ਹਾਂ, ਲਿਆਉਣੀ ਆ ਬਾਈ ਪਾਣੀ।
ਕਿਵੇਂ, ਠੀਕ ਹੈ? ਹੈ, ਤੂੰ ਕਿਉਂ ਖਾਧੀ ਸੀ ਉਹ?
ਵੇ ਤੂੰ ਰੋਜ਼ ਖਾਣਾ, ਮੈਂ ਖਾ ਕੇ ਦੇਖਦੀ ਸੀ ਕੀ ਹੈ ਉਹਦੇ ਚ। ਐਡਾ ਜ਼ਹਿਰ ਪਤਾ ਨਹੀਂ ਕੀ ਹੈ।
ਹੋਰ ਉਹਦੇ ਖੰਡ ਮਿਸਰੀ ਦਾ ਤੇ
ਖਾਂਦਾ ਕਿਵੇਂ ਆ, ਲੰਘਾਉਂਦਾ ਕਿਵੇਂ ਆ?
ਦੇਖ ਲੈ, ਅੱਖਾਂ ਮੇਰੇ ਨਾਲ ਦੀਆਂ ਬਾਹਰ ਨਿਕਲੇ ਹੋਏ ਪਏ ਨੇ, ਇੰਨੀ ਔਖੀ ਆ ਖਾਣੀ ਹੈ? ਮੈਂ ਸ਼ੌਂਕ ਨੂੰ ਖਾਣਾ, ਮੇਰੇ ਹੱਡਾਂ 'ਚ ਰਚ ਗਈ, ਮਜਬੂਰੀ ਕਰਕੇ ਖਾਣਾ।
ਤੇਰੇ ਹੱਡਾਂ 'ਚ ਰਚਦੀ ਐ। ਜਦੋਂ ਤੇ ਮੈਂ ਆਈ ਆਂ, ਜੱਸੇ ਦੇ ਤਾਂ ਨਹੀਂ ਰਚੀ, ਨਾ ਮੇਰੇ ਰਚੀ ਐ।
ਤੈਨੂੰ ਕੀ ਪਤਾ ਦੇ ਗੁਣਾਂ ਬਾਰੇ ਹੈ? ਜਿਹੜੇ ਖਾਂਦੇ ਨੇ ਉਹਨੂੰ ਪਤਾ ਹੈ, ਹੈ ਉਹਨਾਂ ਦੀਆਂ ਮਜਬੂਰੀਆਂ ਦੇਖਾ।
ਤੇਰੀ ਕੀ ਮਜਬੂਰੀ ਐ? ਤੂੰ ਕਿਉਂ ਖਾਣਾ?
ਕਿਉਂ ਬੰਦੇ ਦੀ ਖਾ ਕੇ ਨਾ ਭੈਣ ਦਾ ਅੱਖ ਵੀ ਅਰਜਨ ਦੇ ਤੀਰ ਵਾਂਗੂ ਸਿੱਧੀ ਰਹਿੰਦੇ ਜਮਾਂ। ਟਰੱਕ ਡਰਾਈਵਰ ਨੂੰ ਪੁੱਛ ਕੇ ਦੇਖ, ਜਦੋਂ ਖਾ ਲੈਂਦੇ ਪੰਜਵਾਂ ਗੇਅਰ ਦਾ ਭੈਣ ਦਾ ਬੋਲੀ ਬੰਦੇ ਨੇ ਕਰਤਾਰ ਰਮਲੇ ਕੀਤੇ।
ਤੂੰ ਕਿਹੜਾ ਇੱਥੇ ਟਰੱਕ ਚਲਾਨਾ? ਕਿਹੜਾ ਕੰਮ ਕਰਦਾ ਤੂੰ?
ਚਲ ਕੋਈ ਨਾ ਫਿਰ, ਹੁਣ ਆਦਤ ਬਣ ਗਈ, ਇਹ ਕਿਹੜਾ ਅੱਜ ਦੀ ਖਾਂਦਾ ਹੈ।
ਬੋਤਲ ਲਵਾਵਾਂ ਹੈ?
ਮੈਂ ਤਾਂ ਮਰੂੰਗੀ, ਮੈਨੂੰ ਤਾਂ ਚੱਕਰ ਆਈ ਜਾਂਦੇ ਆ,
ਨਹੀਂ ਮਰਦੀ। ਇਹਨੂੰ ਚਾਹ ਬਣਾ ਕੇ ਦੇ ਦੇ ਮਿੱਠਾ ਪਾ ਕੇ ਵਧੀਆ ਗੜਾਲਾ ਜਿਹਾ ਕਰਕੇ, ਇਹ ਦੇਖੀ ਫਿਰ ਸਾਰੇ ਘਰ ਦੇ ਜਾਲੇ ਲਾ ਦੂ ਇਹ।
ਮੈਨੂੰ ਤਾਂ ਚੱਕਰ ਆਈ ਜਾਂਦੇ ਆ।
ਬਈ ਜ਼ਿਆਦੇ ਚੜ ਜੂ ਉਹਨੂੰ ਨਸ਼ਾ ਵਾਲਾ ਹੋ ਜਾਊਗਾ, ਕੀ ਪਤਾ ਹੁਣ ਕਿੰਨੀ ਕੁ ਖਾਧੀ ਹੈ, ਮੈਨੂੰ ਤਾਂ ਚੁੰਡੀ ਕੁ ਕਹਿੰਦੀ ਤੀ ਇਹ।
ਕਹਿ ਖਤ ਕਿੰਨਾ ਖਤ ਨਹੀਂ
ਚਮਚਾ ਕੀ ਲਿਆ ਸੀ?
ਹੈ?
ਚਮਚਾ ਕੀ ਲਾਇਆ ਸੀ?
ਸ਼ੁਕਰ ਹੈ ਮੇਰੇ ਸਾਲੇ ਚਮਚਾ ਲਾਇਆ, ਕਦੇ 10 ਦਿਨ ਉੱਠਦੇ ਧੜਕੇ ਨਾ ਖਾ ਲਈ।
ਚਮਚਾ ਕੀ
ਅੰਦਰ ਬਾਹਰ ਵਾਲੇ ਆਂਦੀ ਤੇਰਾ ਉਹ।
ਬਣਾਵਾਂ ਚਾਹ ਦੀ ਘੁੱਟ?
ਮੈਂ ਤਾਂ ਲੰਮੇ ਪਾ ਦੇ, ਮੈਂ ਤਾਂ ਲੰਮੇ ਪਾ ਦੇ,
ਚਾਹ ਦੀ ਘੁੱਟ ਬਣਾਵਾਂ?
ਬਹਿ ਜਾ,
ਮੈਨੂੰ ਤਾਂ ਚੱਕਰ ਆਉਂਦੇ ਪਏ ਆ।
ਬਹਿ ਜਾ।
ਬਹਿ ਜਾ।
ਮੈਨੂੰ ਤਾਂ ਡਾਕਟਰ ਬੁਲਾ ਦੋ, ਮੈਂ ਤਾਂ ਬੀਬੀ ਗਿਆ,
ਓਏ ਕੁਛ ਨਹੀਂ ਹੁੰਦਾ,
ਮੈਂ ਤਾਂ ਬੀਬੀ ਗਿਆ।
ਕੁਛ ਨਹੀਂ ਹੁੰਦਾ, ਲਾ ਮੂੰਹ ਪੁੰਜਾ
ਮੇਰੇ ਤਾਂ ਮੰਜਾ ਘੁੰਮੀ ਜਾਂਦਾ, ਮੇਰਾ ਤਾਂ ਮੰਜਾ ਘੁੰਮੀ ਜਾਂਦਾ।
ਹੈ।
ਹਾਏ
ਇਹਨੂੰ ਭਾਈ ਲੱਤਾਂ ਸਿੱਧੀਆਂ ਕਰ ਇਹਦੀਆਂ।
ਹਾਂ, ਐ ਕਰ ਲੈ ਤਸਦੀ।
ਹਾਏ, ਮੇਰੇ ਤਾਂ ਮੰਜਾ ਗਿਆ।
ਅੱਜ ਤੋਂ ਬਾਅਦ ਕਿਸੇ ਮਰਦ ਦੇ ਸਮਾਨ ਨੂੰ ਹੱਥ ਨਹੀਂ ਲਾਈਦਾ ਹੁੰਦਾ ਹੈਗਾ।
ਪ੍ਰੀਤ,
ਖਬਰ ਮੈਂ ਕੀ ਕੁਛ ਪਾਇਆ ਉਹ ਚ? ਕੌੜ ਤੁੰਬੇ ਉਹ ਚ ਪਾਏ ਹੋਏ ਨੇ, ਕਬਜੀ ਨਾ ਹੋਵੇ ਮਿਸਰੀ ਉਹ ਚ ਕੁੱਟ ਕੇ ਪਾਈ ਹੋਈ ਆ ਮੈਂ, ਬਦਾਮ ਉਹ ਚ ਕੁੱਟ ਕੇ ਪਾਏ ਹੋਏ ਨੇ।
ਹਾਏ, ਮੈਨੂੰ ਤਾਂ ਲੱਗਦਾ ਮੇਰਾ ਤਾਂ ਪੇਟ ਵੀ ਗਿਆ, ਮੈਨੂੰ ਲੱਗਦਾ ਢਿੱਡ 'ਚ ਵੀ ਮੇਰੇ ਤਾਂ ਗੜਾਉ ਗੜਾਉ ਹੋ ਜਾਂਦੀ ਆ।
ਕਿਵੇਂ ਚੱਲ ਲੈਂਗੇ ਨਾ ਭਾਰੀ ਸਮਾਨ ਤੂੰ? ਕਿਧਰੇ ਨੀਂਗੜਾ ਉਂਗੜਾ ਹੁੰਦੀ ਹੈ।
ਹਾਏ, ਮੈਂ ਬਹਿ ਜਾਣਾ, ਡਾਕਟਰ ਨੂੰ ਬੁਲਾ ਦੇ, ਮੈਂ ਮਰ ਜਾਣਾ।
ਬਾਈ ਕਰਦੇ ਡਾਕਟਰ ਨੂੰ ਫੋਨ, ਨਹੀਂ ਡਾਕਟਰ ਦੀ ਲੈ ਚੱਲਦੇ ਆਂਗੇ।
ਹਾਏ ਹਾਏ, ਮੈਨੂੰ ਪ੍ਰੀਤ, ਮੇਰੀ ਬਾਂਹ ਫੜ ਲੈ, ਮੈਂ ਤਾਂ
ਔਰ ਜੱਸੇ ਨੂੰ ਬੁਲਾਓ, ਉਹਨੂੰ ਲੈ ਕੇ ਜਾਂਦਾ ਬਿਠਾ ਕੇ।
ਹਾਂ ਹਾਂ, ਮੈਂ ਤੇਰੇ ਕੋਲ ਹੀ ਆਂ, ਤੇਰੇ ਕੋਲ ਹੀ ਆ ਮੈਂ।
ਮੰਜੇ ਘੁੰਮੀ ਜਾਂਦਾ।
ਓਏ ਕੁਛ ਨਹੀਂ ਹੁੰਦਾ ਭਾਈ, ਇੰਨਾ ਨਸ਼ਾ ਨਹੀਂ ਹੁੰਦਾ। ਤੇ ਤਾਲੂ ਨੂੰ ਲੱਗੀ, ਇਹ ਵਹਿਮ ਕਰ ਗਈ।
ਹਾਏ
ਹੈਂ ਬਾਈ, ਕਈ ਵਾਰੀ ਗੋਲੀਆਂ ਗੋਲੀਆਂ ਵੀ ਕੁੱਟ ਕੇ ਪਾ ਦਿੰਦੇ ਨੇ ਉਹਦੇ ਵਿੱਚ ਕਿਤੇ ਉਹ ਨਾ।
ਹਾਏ
ਤੂੰ ਜੱਸੇ ਨੂੰ ਬਸ ਜੱਸੇ ਨੂੰ ਬੁਲਾ ਮਾੜਾ ਕਿਤੇ। ਜੱਸੇ ਓਏ,
ਹਾਏ
ਬਈ ਜੱਸੇ,
ਓਏ ਜੱਸੇ, ਜੱਸੇ ਨੂੰ ਮਾਰ ਭਾਈ ਬੋਲ, ਕਿੱਥੇ ਉਹਨੂੰ ਲੈ ਕੇ ਜਾਊ ਡਾਕਟਰ ਦੇ।
ਹਾਏ ਜਸ, ਹਾਂ, ਹਾਏ, ਮੈਂ
ਬਾਈ ਜੱਸਾ ਨਹੀਂ ਹੈਗਾ ਉਰੇ, ਉਹ ਤਾਂ ਆਪਦੇ ਸਹੁਰੀ ਗਿਆ।
ਕਿੱਥੇ?
ਡਾਕਟਰ ਨੂੰ ਫੋਨ,
ਸਹੁਰੀ ਗਿਆ ਉਹਨੂੰ ਲੈਣ।
ਤੜਕੇ ਕਦੋਂ ਲੱਗ ਸਹੁਰੇ ਉਹ 4 ਵਜੇ ਤਾਂ ਮੈਂ ਉੱਠਿਆ ਹੋਇਆ
ਹਾਂ,
ਤੂੰ ਤਾਂ ਬਾਈ ਹੈ ਨਹੀਂ ਤੀ ਘਰੇ,
ਤੂੰ ਡਾਕਟਰ ਨੂੰ ਫੋਨ ਕਰ ਦੇ।
ਹੈ।
ਘਰੇ ਨਹੀਂ ਹੈਗਾ ਤੀ ਤੂੰ, ਤੇਰੇ ਮਗਰੋਂ ਗਿਆ ਹੈਗਾ ਉਹ।
ਹਾਏ, ਡਾਕਟਰ ਨੂੰ ਬੁਲਾ ਲਓ।
ਵਿੱਚੋਂ ਦਾ ਇਹ ਬਹੂ ਬਿਨਾਂ ਨਹੀਂ ਸਾਰਦਾ।
ਬਾਈ ਕਰਦੇ ਡਾਕਟਰ ਨੂੰ ਫੋਨ, ਉਹੀ ਨਾ ਬੀਪੀ ਵੱਧ ਘਟ ਜੇ।
ਕੁਛ ਕੁਛ ਨਹੀਂ ਓਏ, ਕੁਛ ਨਹੀਂ ਹੁੰਦਾ। ਮੈਂ ਕਿ ਅੱਜ ਦਾ ਖਾਣਾ, 20 ਸਾਲ ਦੀ ਖਾਣਾ ਟਰੱਕ।
ਬਾਈ ਤੂੰ ਤਾਂ ਖਾਨਾ ਹੈ, ਤੈਨੂੰ ਤਾਂ ਇਹਦੀ ਆਦਤ ਬਣੀ ਪਈ ਆ ਹੁਣ, ਇਹਨੇ ਕਿਹੜਾ ਰੋਜ਼ ਹੀ ਖਾਧੀ ਐ।
ਕੁਛ ਨਹੀਂ ਹੁੰਦਾ,
ਤੂੰ ਪਤਾ ਨਹੀਂ ਕਿਵੇਂ ਪਚਾਉਣਾ। ਹਾਏ ਹਾਏ ਹਾਏ, ਮੈਂ ਤਾਂ ਪਤਾ ਨਹੀਂ ਕੀ ਹੋ ਜਾਂਦਾ।
ਕੁਛ ਨਹੀਂ ਖਾਂਦਾ। ਅੜਿਆ ਹੌਸਲਾ ਰੱਖ ਹੈ। ਮੈਂ ਤੈਨੂੰ ਦੱਸਦਾ, ਤੀਵੀਆਂ ਦੇ ਖਾਣ ਵਾਸਤੇ ਟੌਫੀਆਂ ਬਣੀਆਂ ਨੇ, ਕੁਰਕੁਰੇ ਖਾ ਲਿਆ ਕਰ।
ਹਾਂ ਹਾਂ ਹਾਏ
ਜ਼ਰੂਰੀ ਆ ਮੇਰੇ ਸਾਡੇ ਤੇ ਪੰਗੇ ਲੈਣੀ ਆ ਤੂੰ ਮੇਰੇ ਸਮਾਨ ਨਾਲ?
ਹਾਂ, ਮੈਂ ਤੂੰ ਰੋਜ਼ ਖਾਂਦਾ ਸੀ, ਮੈਂ ਵੀ ਖਾ ਕੇ ਦੇਖ ਲਈ।
ਵਧੀਆ, ਅੱਜ ਤੋਂ ਬਾਅਦ ਖਾਵੇਂਗੀ ਨਹੀਂ ਮੇਰੇ ਸਾਲ ਦੀ ਤੂੰ।
ਹਾਏ, ਮੈਂ ਤਾਂ ਇਹਨੂੰ ਸੁੱਟੂੰਗੀ।
ਸੁੱਟ ਕੇ ਦੇਖੀ, ਤੜਕੇ ਨੂੰ ਟਰੱਕ ਡਰਾਈਵਰ ਬੁਲਾ ਲਿਓ।
ਲੈ
ਐਲਪੀ ਬੱਸ ਦੇ ਮੂੰਹ ਵਾਲੇ ਉਰੇ ਹੋਣਗੀਆਂ ਗੱਡੀਆਂ ਸਾਰੀਆਂ ਧਰਨੇ ਤੇ।
ਹਾਂ, ਪਤਾ ਨਹੀਂ ਟਰੱਕ ਡਰਾਈਵਰ ਕਿਵੇਂ ਬਚਾਉਂਦੇ ਨੇ। ਮੈਂ ਤਾਂ ਸੁੱਟੂ ਇਹਨੂੰ।
ਟਰੱਕ
ਪ੍ਰੀਤ, ਲਿਆ ਕੇ ਬਾਹਰ ਸੁੱਟ ਦੇ।
ਤੂੰ ਬਾਈ ਜਾ ਨਿਚਲੀ।
ਹਾਏ
ਇਹ ਟਰੱਕਾਂ ਵਾਲੇ ਬਾਰੇ ਗਲਤ ਮਲਤ ਬੋਲਦੀ ਆ। ਜੇ ਕਿਸੇ ਨੇ ਸ਼ਿਕਾਇਤ ਕਰਤੀ ਟਰੱਕਾਂ ਵਾਲੇ ਨੂੰ, ਤੜਕੇ ਨੂੰ ਐਲਪੀ ਦੇ ਮੂੰਹ ਵਾਲੀਆਂ ਗੱਡੀਆਂ ਵਾਲੇ ਗੇਟ ਤੋਂ ਹੋਣਗੀਆਂ ਉਹ।
ਹਾਂ ਹਾਏ,
ਉਹਨਾਂ ਦੀ ਤਾਂ ਮਜਬੂਰੀ, ਉਹ ਤਾਂ ਅਗਲੇ ਉਹ ਤਾਂ ਕੰਮ ਕਰਦੇ ਨੇ ਅਗਲੇ, ਹੁਣ ਡਰਾਈਵਰੀ ਕਰਨੀ ਕਿਹੜਾ ਸੌਖੀ ਹੈਗੀ।
ਹੁਣ ਹੀ ਚੱਲਦੇ ਕਿਸੇ ਦੀ ਗੱਲ। ਹਾਂ, ਸਾਰੀ ਸਾਰੀ ਰਾਤ ਗੱਡੀਆਂ ਚਲਾਉਣੀਆਂ ਸੌਖੀ ਪਈਆਂ ਨੇ।
ਨਹੀਂ ਇਹਦੀ ਕੀ ਮਜਬੂਰੀ ਨਹੀਂ, ਸਾਡੇ ਘਰੇ ਡੱਬੇ ਦੇ ਡੱਬੇ ਭਰੇ ਰਹਿੰਦੇ ਆ।
ਉਹ ਮੈਨੂੰ ਪੁੱਛ ਕੇ ਦੇਖ ਭਾਈ, ਕੀ ਮਜਬੂਰੀ ਹੈ ਕਿ ਟੌਫੀਆਂ ਨੇ ਮੈਂ ਚੌ ਨੂੰ ਖਾਨਾ ਹੈ।
ਹਾਏ ਹਾਏ, ਡਾਕਟਰ ਬੁਲਾ ਦੇ, ਮੈਂ ਮਰ ਜੂੰਗੀ।
ਬਾਈ ਬੁਲਾ ਲੈ ਡਾਕਟਰ ਨੂੰ, ਜਾਂ ਮਾੜਾ ਜਿਹਾ ਲਾ ਦੇ ਸੁਨੇਹਾ।
ਹਾਏ ਹਾਏ, ਫੋਨ ਕਰ ਦੇ, ਮੈਂ ਫੋਨ ਕਰ ਦੇ ਵੇ।
ਕੁੜੀ ਚੋਦਾ ਹੁਣ ਤਾਂ ਤੁਰਿਆ ਤੁਰਿਆ ਉੱਥੇ ਜਾਵਾਂ ਹੁਣ।
ਹਾਏ, ਮੈਨੂੰ ਚੱਕਰ ਆਈ ਜਾਂਦੇ, ਮਾੜਾ ਪਾਣੀ ਦੇ ਦੇ ਘੁੱਟ। ਹਾਏ
ਹਟਦੀ ਨਹੀਂ ਪੰਗੇ ਲੈਣੋਂ, ਦੱਸ ਕੀ ਭਾਲਦੀ ਤੀ, ਬਣੀ ਐ ਭੁੱਕੀ ਖਾਣ ਦੀ।
ਹਾਏ, ਨਹੀਂ ਮੈਨੂੰ ਕੀ ਪਤਾ ਸੀ।
ਹੁਣ ਲੱਗ ਗਿਆ ਪਤਾ? ਹੋਰ ਲਿਆ ਮੈਂ ਚਮਚਾ ਕੇ ਜੇ ਖਾਣੀ ਐ?
ਨਹੀਂ।
ਹੈਂ?